ਅੱਜ ਦੇ ਸਮੇਂ ਦੇ ਵਿੱਚ ਆਨਲਾਈਨ ਠੱਗੀ ਬੇਹੱਦ ਹੀ ਜ਼ਿਆਦਾ ਆਮ ਹੋ ਚੁੱਕੀ ਹੈ। ਕਈ ਵਾਰ ਅਜਿਹਾ ਹੁੰਦਾ ਹੈ, ਅਸੀਂ ਆਨਲਾਈਨ ਪਲੇਟਫਾਰਮਸ ਦੇ ਉੱਪਰ ਆਪਣਾ ਨੰਬਰ ਜਿਹੜਾ ਹੈ ਉਹ ਪਬਲਿਕ ਕਰ ਦਿੰਦੇ ਆ, ਜਿਸ ਤੋਂ ਬਾਅਦ ਕਈ ਵਾਰ ਸਾਡੇ ਨਾਲ ਫਰੋਡ ਵੀ ਹੋ ਜਾਂਦਾ ਹੈ। ਤੇ ਕੀ ਤੁਹਾਨੂੰ ਪਤਾ ਹੈ, ਜੇਕਰ ਤੁਸੀਂ Shopping ਕਰ ਰਹੇ ਹੋ ਜਾਂ ਫਿਰ ਤੁਸੀਂ ਸਿਨੇਮਾ ਦੇ ਵਿੱਚ ਮੂਵੀ ਦੇਖਣ ਦੇ ਲਈ ਜਾ ਰਹੇ ਹੋ, ਤਾਂ ਤੁਹਾਨੂੰ ਸਾਹਮਣੇ ਵਾਲਾ ਜਾਂ ਫਿਰ ਸਿਨੇਮਾ ਵਾਲੇ ਇਹ ਕਹਿੰਦੇ ਨੇ ਕਿ ਤੁਸੀਂ ਆਪਣਾ ਨੰਬਰ ਦਿਓ, ਅਸੀਂ ਤੁਹਾਡਾ ਨੰਬਰ ਰਜਿਸਟਰ ਕਰਨਾ ਹੈ, ਤਾਂ ਤੁਸੀਂ ਆਪਣਾ ਉੱਥੇ ਨੰਬਰ ਜਿਹੜਾ ਹੈ ਉਹ ਦੇਣ ਤੋਂ ਇਨਕਾਰ ਕਰ ਸਕਦੇ ਹੋ। ਇਹ ਤੁਹਾਡਾ ਆਪਣਾ ਇੱਕ ਅਧਿਕਾਰ ਹੈ, ਜਿਸ ਦਾ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਜੇਕਰ ਤੁਸੀਂ ਆਪਣਾ ਨੰਬਰ ਦੇਣ ਦੇ ਵਿੱਚ ਕੰਫਰਟੇਬਲ ਨਹੀਂ ਹੋ, ਚਾਹੇ ਉਹ Shopping ਕਰਨ ਵੇਲੇ ਕੋਈ ਦੁਕਾਨ ਹੋਵੇ ਜਾਂ ਬਹੁਤ ਵੱਡਾ ਮਾਲ ਹੋਵੇ ਜਾਂ ਹੀ ਕੋਈ ਸਿਨੇਮਾ ਹੋਵੇ ਜਾਂ ਕੋਈ ਅਜਿਹੀ ਜਗ੍ਹਾ ਤੇ ਤੁਸੀਂ ਕੁਛ ਚੀਜ਼ ਖਰੀਦ ਰਹੇ ਹੋਣ, ਤਾਂ ਤੁਸੀਂ ਸਾਫ਼ ਤੌਰ ਤੇ ਉਹਨਾਂ ਨੂੰ ਇਨਕਾਰ ਕਰ ਸਕਦੇ ਹੋ ਕਿ ਤੁਸੀਂ ਆਪਣਾ ਨੰਬਰ ਨਹੀਂ ਰਜਿਸਟਰ ਕਰਵਾਉਣਾ ਚਾਹੁੰਦੇ। ਅਗਰ ਕੋਈ ਵਿਅਕਤੀ ਤੁਹਾਨੂੰ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਜ਼ੋਰ ਪਾਵੇ ਕਿ ਤੁਸੀਂ ਆਪਣਾ ਨੰਬਰ ਸ਼ੇਅਰ ਕਰੋ, ਤਦ ਹੀ ਤੁਸੀਂ ਸਮਾਨ ਖਰੀਦ ਸਕਦੇ ਹੋ, ਤਾਂ ਤੁਸੀਂ ਉਕਤ ਵਿਅਕਤੀ ਦੀ ਜਾਂ ਫਿਰ ਉਕਤ ਅਥਾਰਟੀ ਦੀ ਕੰਪਲੇਂਟ ਬਾਖੂਬੀ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਟੋਲ ਫ੍ਰੀ ਨੰਬਰ ਇੱਕ ਨੌਂ ਇੱਕ ਪੰਜ ਤੇ ਸ਼ਿਕਾਇਤ ਕਰਨੀ ਹੈ ਜਾਂ ਫਿਰ ਤੁਸੀਂ ਉਮੰਗ ਐਪ ਤੇ ਜਾ ਕੇ ਉਸ ਉਕਤ ਵਿਅਕਤੀ ਦੀ ਜਾਂ ਫਿਰ ਉਸ ਉਕਤ ਬ੍ਰਾਂਡ ਦੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਕੈਮਰਸ ਨੇ, ਉਹ ਜਦੋਂ ਤੁਸੀਂ ਆਪਣਾ ਨੰਬਰ ਇਹਨਾਂ Shopping ਮਾਲਸ ਦੇ ਲਈ ਜਾਂ ਫਿਰ ਅਜਿਹੇ ਦੇ ਵਿੱਚ ਕਿਸੇ ਵਿਅਕਤੀ ਨੂੰ ਦਿੰਦੇ ਹੈ, ਤਾਂ ਇਹ ਆਨਲਾਈਨ ਸਕੈਮਰਸ ਜਿਹੜੇ ਨੇ ਆਪਣਾ ਡਾਟਾ ਜਿਹੜਾ ਉੱਥੋਂ ਚੋਰੀ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਤੁਹਾਡੇ ਨੰਬਰ ਦੇ ਜ਼ਰੀਏ ਅਕਾਊਂਟ ਡਿਟੇਲਸ ਤੋਂ ਲੈ ਕੇ ਸਾਰਾ ਕੁਝ ਹੈਕ ਕਰ ਲੈਂਦੇ ਨੇ ਤੇ ਜਿਸ ਤੋਂ ਬਾਅਦ ਤੁਹਾਡੇ ਨਾਲ ਫਰੋਡ ਹੁੰਦਾ ਹੈ। ਤਾਂ ਸਾਵਧਾਨ ਉਹ ਲੋਕ ਹੋ ਜਾਣ ਜਿਹੜੇ ਆਪਣਾ ਨੰਬਰ ਜਿਹੜਾ ਹੈ ਉਹ ਵੱਡੇ ਵੱਡੇ Shopping ਮਾਲਸ ਨੂੰ ਦਿੰਦੇ ਨੇ ਜਾਂ ਫਿਰ ਜਦੋਂ ਕਿਸੇ ਦੁਕਾਨ ਤੇ Shopping ਕਰਦੇ ਨੇ, ਉੱਥੇ ਵੀ ਰਜਿਸਟ੍ਰੇਸ਼ਨ ਦੇ ਲਈ ਜਾਂ ਫਿਰ ਜਦੋਂ ਬਿੱਲ ਕੱਟਣਾ ਹੁੰਦਾ ਤਾਂ ਉਸ ਵੇਲੇ ਵੀ ਉਹ ਫੋਨ ਨੰਬਰ ਮੰਗਦੇ ਨੇ, ਤਾਂ ਉਸ ਵੇਲੇ ਦਿੰਦੇ ਹੋ। ਤਾਂ ਤੁਸੀਂ ਪੂਰਨ ਤੌਰ ਤੇ ਆਪਣਾ ਫੋਨ ਨੰਬਰ ਦੇਣ ਤੋਂ ਇਨਕਾਰ ਕਰ ਸਕਦੇ ਹੋ। ਤਾਂ ਸੰਵਿਧਾਨ ਦੇ ਵਿੱਚ ਇਹ ਤੁਹਾਡਾ ਅਧਿਕਾਰ ਦਿੱਤਾ ਗਿਆ ਹੈ, ਤਾਂ ਤੁਸੀਂ ਇਸ ਅਧਿਕਾਰ ਦੀ ਵਰਤੋਂ ਕਰ ਸਕਦੇ ਹੋ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੁੰਦਾ ਕਿ ਉਹ ਆਪਣਾ ਨੰਬਰ ਦੇਣ ਤੋਂ ਮਨਾ ਕਰ ਸਕਦੇ ਆ। ਜੇਕਰ ਕੋਈ ਜ਼ੋਰ ਜ਼ਬਰਦਸਤੀ ਤੁਹਾਡੇ ਉੱਪਰ ਬਣਾਵੇ ਤਾਂ ਤੁਸੀਂ ਪੂਰਨ ਤੌਰ ਤੇ ਉਸ ਨੂੰ ਮਨਾ ਕਰ ਸਕਦੇ ਹੋ, ਤਾਂ ਇਹ ਵੀ ਕਹਿ ਸਕਦੇ ਹੋ ਕਿ ਸਾਡਾ ਇਹ ਅਧਿਕਾਰ ਹੈ। ਜੇਕਰ ਕੋਈ ਤੁਹਾਡੇ ਉੱਪਰ ਜ਼ਬਰਦਸਤੀ ਬਣਾਵੇ ਤਾਂ ਉਸ ਵਿਅਕਤੀ ਦੀ ਤੁਰੰਤ ਤੁਸੀਂ ਸ਼ਿਕਾਇਤ ਵੀ ਦਰਜ ਕਰ ਸਕਦੇ ਹੋ। ਤਾਂ ਇੱਕ ਨੌਂ ਇੱਕ ਪੰਜ ਤੇ ਤੁਸੀਂ ਕਾਲ ਕਰੋਗੇ ਤਾਂ ਤੁਹਾਡੀ ਪੂਰੀ ਸ਼ਿਕਾਇਤ ਸੁਣੀ ਵੀ ਜਾਣੀ ਹੈ ਤੇ ਉਸ ਤੋਂ ਬਾਅਦ ਉਸ ਵਿਅਕਤੀ ਦੇ ਉੱਪਰ ਮਾਮਲਾ ਵੀ ਦਰਜ ਹੋਣਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਹਰ ਕੋਈ ਜਣਾ ਫੋਨ ਯੂਜ਼ ਕਰਦਾ ਹੈ ਤੇ ਫੋਨ ਦੇ ਜ਼ਰੀਏ ਟੈਕਨੋਲੋਜੀ ਵੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਤੇ ਆਨਲਾਈਨ ਠੱਗੀ ਦੇ ਮਾਮਲੇ ਬੇਹੱਦ ਜ਼ਿਆਦਾ ਆਮ ਹੋ ਚੁੱਕੇ ਨੇ ਤੇ ਫੋਨ ਨੰਬਰ ਦੇ ਨਾਲ ਬਹੁਤ ਜ਼ਿਆਦਾ ਸਾਡੀਆਂ ਅਕਾਊਂਟ ਡਿਟੇਲਸ ਤੋਂ ਲੈ ਕੇ ਆਧਾਰ ਕਾਰਡ ਵੀ ਲਿੰਕ ਅਪ ਹੁੰਦਾ ਹੈ, ਤਾਂ ਉਸ ਜ਼ਰੀਏ ਵੀ ਤੁਹਾਡੇ ਪੈਸੇ ਜਿਹੜੇ ਹੈ ਉਸ ਨਾਲ ਠੱਗੀ ਵੱਜ ਸਕਦੀ ਹੈ। ਇਸ ਕਰਕੇ ਉਹ ਲੋਕ ਪੂਰਨ ਤੌਰ ਤੇ ਸਾਵਧਾਨ ਹੋ ਜਾਓ ਜਿਹੜੇ ਲੋਕੀ ਇਸ ਤਰੀਕੇ ਦੇ ਨਾਲ ਆਪਣਾ ਨੰਬਰ ਸ਼ੇਅਰ ਕਰਦੇ ਨੇ, ਕਿਉਂਕਿ ਤੁਹਾਡਾ ਮੌਲਿਕ ਅਧਿਕਾਰ ਵੀ ਹੈ। ਤੇ ਨਾਲ ਹੀ ਇੱਕ ਹੋਰ ਤਰੀਕਾ ਦੱਸ ਦਿੰਦੇ ਹਾਂ, ਜਿਵੇਂ ਕਿ ਅਸੀਂ ਅੱਜਕੱਲ੍ਹ ਬਹੁਤ ਜ਼ਿਆਦਾ ਆਮ ਦੇਖ ਰਹੇ ਹਾਂ, ਇੰਸਟਾਗ੍ਰਾਮ ਦੇ ਉੱਪਰ ਲੋਕੀ ਪਬਲਿਸਿਟੀ ਲੈਣ ਦੇ ਲਈ ਆਪਣਾ ਪਬਲਿਕ ਅਕਾਊਂਟ ਕਰ ਦਿੰਦੇ ਨੇ, ਉਸ ਦੇ ਉੱਪਰ ਵੀਡੀਓਜ਼ ਵੀ ਪਾ ਦਿੰਦੇ ਨੇ। ਜਿਵੇਂ ਹੀ ਉਹ ਵੀਡੀਓਜ਼ ਹਾਈਪ ਤੇ ਜਾਣ ਲੱਗ ਪੈਂਦੀ ਹੈ ਜਾਂ ਫਿਰ ਤੁਹਾਡੇ ਕੇ ਜਾਂ ਮਿਲੀਅਨ ਦੇ ਵਿੱਚ ਵਿਊ ਆ ਜਾਂਦੇ ਆ, ਤਾਂ ਤੁਸੀਂ ਇਨਕੁਆਇਰੀ ਦੇ ਲਈ ਬਾਇਓ ਦੇ ਵਿੱਚ ਜਾ ਕੇ ਕਾਲ ਆਪਣਾ ਨੰਬਰ ਰਜਿਸਟਰ ਕਰ ਦਿੰਦੇ ਹੋ ਜਾਂ ਨੰਬਰ ਜਿਹੜਾ ਹੈ ਬਾਇਓ ਦੇ ਵਿੱਚ ਪਾ ਦਿੰਦੇ ਹੋ, ਤਾਂ ਉਸ ਤੋਂ ਬਾਅਦ ਤੁਹਾਨੂੰ ਬਹੁਤ ਜ਼ਿਆਦਾ ਕਾਲਸ ਵੀ ਆਉਂਦੀਆਂ ਨੇ, ਕੁਆਇਰੀਜ਼ ਵੀ ਆਉਂਦੀਆਂ ਨੇ। ਪਰ ਕਈ ਵਾਰ ਅਜਿਹਾ ਹੁੰਦਾ ਹੈ, ਕੁਝ ਤੇਜ਼ ਦਿਮਾਗੀ ਲੋਕ ਜਾਂ ਫਿਰ ਅਸੀਂ ਇਹਨਾਂ ਨੂੰ ਸਕੈਨਰ ਸਕੈਮਰਸ ਕਹਿ ਸਕਦੇ ਹਾਂ, ਠੱਗੀ ਮਾਰਨ ਵਾਲੇ, ਉਹ ਤੁਹਾਡਾ ਇਸ ਨੰਬਰ ਦੀ ਵਰਤੋਂ ਕਰਕੇ ਫੇਕ ਅਕਾਊਂਟ ਬਣਾ ਲੈਂਦੇ ਨੇ ਤੇ ਉਸ ਤੋਂ ਬਾਅਦ ਤੁਹਾਡੇ ਹੀ ਫਰੈਂਡਸ ਤੇ ਰਿਲੇਟਿਵਸ ਤੋਂ ਪੈਸੇ ਦੀ ਡਿਮਾਂਡ ਕਰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਜਿਹੜਾ ਤੁਹਾਡੇ ਦੋਸਤ ਨੇ, ਤੇ ਬਹੁਤ ਜ਼ਿਆਦਾ ਨਾਰਮਲ ਤਰੀਕੇ ਦੇ ਨਾਲ ਤੁਹਾਡੇ ਦੋਸਤ ਬਣ ਕੇ ਗੱਲ ਕਰਦੇ ਨੇ। ਤੇ ਕਈ ਵਾਰ ਤਾਂ ਸਾਨੂੰ ਪਤਾ ਹੀ ਨਹੀਂ ਚੱਲਦਾ, ਕਿਉਂਕਿ ਇਹਨਾਂ ਦੇ ਵੱਲੋਂ ਸਾਡੇ ਹੀ ਨਾਮ ਤੇ ਦੂਸਰਾ ਫੇਕ ਅਕਾਊਂਟ ਬਣਾ ਲਿਆ ਜਾਂਦਾ ਹੈ ਤੇ ਉਹਨਾਂ ਲੋਕਾਂ ਨੂੰ ਇਹ ਫੋਲੋ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਨੇ, ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਤੋਂ ਬਾਰ-ਬਾਰ ਇਹ ਪੈਸੇ ਦੀ ਡਿਮਾਂਡ ਕਰਦੇ ਨੇ। ਕਈ ਵਾਰ ਕੁਝ ਲੋਕੀ ਇੰਨੇ ਜ਼ਿਆਦਾ ਆਪਣੇ ਦੋਸਤਾਂ ਤੇ ਭਰੋਸਾ ਕਰਕੇ ਉਹਨਾਂ ਨੂੰ ਪੈਸੇ ਵੀ ਦੇ ਦਿੰਦੇ ਨੇ। ਪਹਿਲੇ ਨੰਬਰ ਤੇ ਤਾਂ ਤੁਸੀਂ ਕ੍ਰਾਸ ਚੈੱਕ ਕਰੋ ਕਿ ਉਹ ਅਕਾਊਂਟ ਫੇਕ ਹੈ ਜਾਂ ਫਿਰ ਓਰੀਜਨਲ। ਜੇਕਰ ਫੇਕ ਹੈ ਤਾਂ ਤੁਸੀਂ ਫੋਲੋਅਰਸ ਦੇ ਵਿੱਚ ਜਾ ਕੇ ਰੈਂਡਮ ਉਹਨਾਂ ਦੇ ਫੋਲੋਅਰਸ ਚੈੱਕ ਕਰ ਸਕਦੇ ਹੋ। ਜਦੋਂ ਤੁਸੀਂ ਸਕਰੋਲ ਕਰ ਰਹੇ ਹੋਵੋ ਤਾਂ ਕਿਸੇ ਵੀ ਫੋਲੋਅਰ ਨੂੰ ਕਲਿੱਕ ਕਰੋ ਤਾਂ ਉਹਦੇ ਵਿੱਚ ਦੇਖੋ ਕਿ ਉਸ ਵਿਅਕਤੀ ਨੇ ਜਿਸ ਵਿਅਕਤੀ ਦੂਸਰੇ ਵਿਅਕਤੀ ਨੂੰ ਫੋਲੋ ਕੀਤਾ ਹੈ ਕਿ ਉਸ ਦੀ ਆਈਡੀ ਓਰੀਜਨਲ ਹੈ ਜਾਂ ਨਕਲੀ ਜਾਂ ਫਿਰ ਡੁਪਲੀਕੇਟ ਹੈ ਜਾਂ ਨਕਲੀ ਹੈ। ਤੇ ਉਸ ਤੋਂ ਬਾਅਦ ਤੁਸੀਂ ਇਸੇ ਤਰੀਕੇ ਨਾਲ ਰੈਂਡਮਲੀ ਬਹੁਤ ਸਾਰੀਆਂ ਪ੍ਰੋਫਾਈਲ ਚੈੱਕ ਕਰ ਸਕਦੇ ਹੋ। ਵੈਸੇ ਤਾਂ ਤੁਹਾਨੂੰ ਉੱਥੋਂ ਹੀ ਆਈਡੀਆ ਹੋ ਸਕਦਾ ਹੈ। ਦੂਸਰੀ ਗੱਲ, ਜੇਕਰ ਤੁਹਾਡਾ ਅਕਾਊਂਟ ਹੈਕ ਹੋ ਚੁੱਕਿਆ ਹੈ ਤਾਂ ਤੁਸੀਂ ਇੰਸਟਾਗ੍ਰਾਮ ਤੇ ਉਸ ਨੂੰ ਰਿਪੋਰਟ ਵੀ ਕਰ ਸਕਦੇ ਹੋ। ਤਾਂ ਤੁਸੀਂ w w w dot instagram hash hacked dot com ਤੇ ਜਾਓ ਤੇ ਉੱਥੇ ਜਾ ਕੇ ਤੁਸੀਂ ਉਕਤ ਜਿਹੜੀ ਵੈਬਸਾਈਟ ਤੇ ਪਹੁੰਚ ਜਾਓਗੇ। ਤਾਂ ਉਸ ਤੋਂ ਬਾਅਦ ਤੁਸੀਂ ਇੱਕ ਕਾਲਮ ਤੇ ਕਲਿੱਕ ਕਰਨਾ ਹੈ ਜਿਸ ਉੱਪਰ ਲਿਖਿਆ ਹੋਵੇਗਾ "ਸਮਵਨ ਯੂਜ਼ਡ ਮਾਈ ਫੋਟੋ", ਤੇ ਉਸ ਨੂੰ ਰਿਪੋਰਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਹੈ ਇੱਕ ਹੋਰ ਕਾਲਮ ਆਵੇਗਾ, "Someone create an account pretending to be me", ਤੇ ਆਈ ਜਿਹੜਾ ਰਿਪੋਰਟ ਉਸ ਆਪਸ਼ਨ ਦੇ ਉੱਪਰ ਕਲਿੱਕ ਕਰੋ ਤਾਂ ਤੁਹਾਡਾ ਜਿਹੜੀ ਇੰਸਟਾਗ੍ਰਾਮ ਦੀ ਪੂਰੀ ਟੀਮ ਹੈ ਉਕਤ ਸ਼ਿਕਾਇਤ ਦੇ ਉੱਪਰ ਜਿਹੜਾ ਪੂਰਾ ਸਰਚ ਕਰੇਗੀ ਤੇ ਉਸ ਤੋਂ ਬਾਅਦ ਉਹ ਆਈਡੀ ਨੂੰ ਪਰਮਾਨੈਂਟਲੀ ਜਿਹੜਾ ਬੰਦ ਕਰ ਸਕਦੀ ਹੈ। ਤਾਂ ਇਹ ਉਹ ਦੋ ਤਰੀਕੇ ਹੈ, ਤੁਸੀਂ ਠੱਗੀ ਤੋਂ ਬਚ ਸਕਦੇ ਹੋ। ਜੇਕਰ ਤੁਹਾਡਾ ਹੈਕ ਅਕਾਊਂਟ ਬਣ ਵੀ ਗਿਆ ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਨੂੰ ਬਲੌਕ ਕਰਨਾ। ਆਮ ਤੌਰ ਤੇ ਅਸੀਂ ਆਪਣੇ ਬਹੁਤ ਸਾਰੇ ਦੋਸਤਾਂ ਤੋਂ ਬਲੌਕ ਕਰਵਾਉਂਦੇ ਨੇ, ਆਈਡੀ ਨੂੰ ਰਿਪੋਰਟ ਕਰਵਾਉਂਦੇ ਨੇ, ਪਰ ਜੇਕਰ ਤੁਸੀਂ ਆਪਣੇ ਦੋਸਤਾਂ ਦੀ ਮਦਦ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਇਸ ਤਰੀਕੇ ਦੇ ਜ਼ਰੀਏ ਆਪਣੀ ਉਸ ਇੰਸਟਾਗ੍ਰਾਮ ਦੀ ਫੇਕ ਆਈਡੀ ਨੂੰ ਬਲੌਕ ਕਰ ਸਕਦੇ ਹੋ। ਤਾਂ ਦੂਸਰੀ ਗੱਲ, ਤਾਂ ਤੁਸੀਂ ਆਪਣੇ ਅਧਿਕਾਰਾਂ ਨੂੰ ਜਾਣੋ ਜੋ ਤੁਹਾਨੂੰ ਸੰਵਿਧਾਨ ਦੇ ਵਿੱਚ ਮਿਲੇ ਨੇ। ਬਹੁਤ ਸਾਰੇ ਲੋਕਾਂ ਨੂੰ ਆਪਣੇ ਮੌਲਿਕ ਅਧਿਕਾਰਾਂ ਤੇ ਆਪਣੇ ਉਹਨਾਂ ਅਧਿਕਾਰਾਂ ਦੇ ਬਾਰੇ ਨਹੀਂ ਪਤਾ ਹੁੰਦਾ। ਕਈ ਵਾਰ ਅਸੀਂ ਆਮ ਤੌਰ ਤੇ ਬਿਲਕੁਲ ਵੀ ਚੰਗੀ ਤਰੀਕੇ ਨਾਲ ਮਹਿਸੂਸ ਨਹੀਂ ਕਰਦੇ ਆਪਣਾ ਨੰਬਰ ਨੂੰ ਸ਼ੇਅਰ ਕਰਨ ਦੇ ਵਿੱਚ। ਬਹੁਤ ਸਾਰੇ ਅਜਿਹੇ ਲੋਕ ਵੀ ਨੇ, ਸੋਸ਼ਲ ਮੀਡੀਆ ਤੇ ਆਪਣੇ ਡੀਪੀ ਤੱਕ ਨਹੀਂ ਲਗਾਉਂਦੇ, ਤੇ ਉਹਨਾਂ ਲੋਕਾਂ ਦੇ ਲਈ ਜਦੋਂ ਵੱਡੇ ਸ਼ਾਪਿੰਗ ਕੰਪਲੈਕਸ ਦੇ ਵਿੱਚ ਜਾਂਦੇ ਆ ਤਾਂ ਨੰਬਰ ਮੰਗਿਆ ਜਾਂਦਾ ਹੈ, ਤਾਂ ਬਹੁਤ ਜ਼ਿਆਦਾ ਅਨਕੰਫਰਟੇਬਲ ਹੋ ਜਾਂਦੇ ਨੇ। ਤਾਂ ਤੁਸੀਂ ਉੱਥੇ ਆਪਣੇ ਇਸ ਅਧਿਕਾਰ ਦੀ ਵਰਤੋਂ ਕਰ ਸਕਦੇ ਆ, ਬਕਾਇਦਾ ਲੋਕਾਂ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਦੇ ਸਕਦੇ ਹੋ ਕਿ ਸਾਡੇ ਪਾਸ ਇਸ ਚੀਜ਼ ਦਾ ਅਧਿਕਾਰ ਹੈ, ਜੇਕਰ ਤੁਸੀਂ ਸਾਡੇ ਉੱਪਰ ਇਸ ਤਰੀਕੇ ਨਾਲ ਦਬਾਅ ਬਣਾਓਗੇ ਨੰਬਰ ਨੂੰ ਸ਼ੇਅਰ ਕਰਨ ਵਾਸਤੇ ਤਾਂ ਪੂਰਨ ਤੌਰ ਤੇ ਅਸੀਂ ਐਕਸ਼ਨ ਲੈ ਸਕਦੇ ਹਾਂ, ਤਾਂ ਉਸ ਬੰਦੇ ਦੀ ਸ਼ਿਕਾਇਤ ਵੀ ਦਰਜ ਕਰਵਾ ਸਕਦੇ ਹਾਂ। ਤਾਂ ਹੋਰ ਇਸ ਤਰੀਕੇ ਦੀਆਂ ਖਬਰਾਂ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।